ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel Sas Noh Di Rasoi ਦੇ ਵਿੱਚ। ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਆਲੂ ਦਾ ਅਚਾਰ। ਪੰਜ ਸੌ ਗ੍ਰਾਮ ਆਪਾਂ ਨੇ ਆਲੂ ਲਏ ਆ, ਇਹਨਾਂ ਨੂੰ ਛਿੱਲ ਕੇ ਇੱਕ ਵਾਰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਏ। ਛਿੱਲ ਕੇ ਵੀ ਆਪਾਂ ਨੇ ਇੱਕ ਵਾਰ ਧੋ ਲਿਆ ਸੀਗਾ। ਤੇ ਹੁਣ ਇਸ ਤਰ੍ਹਾਂ ਮੈਂ ਗੋਲਾਈ ਦੇ ਵਿੱਚ ਆਲੂਆਂ ਨੂੰ ਕੱਟਿਆ ਏ। ਇੰਨਾ ਕੁ ਹੀ ਮੋਟਾ ਰੱਖਣਾ ਹੈ ਆਪਾਂ ਨੇ ਆਲੂ ਨੂੰ। ਤੇ ਇਹਨੂੰ ਇੱਕ ਵਾਰ ਫੇਰ ਤੇ ਧੋ ਲਵਾਂਗੇ ਆਪਾਂ। ਆਲੂਆਂ ਨੂੰ ਪਾਣੀ ਦੇ ਵਿੱਚ ਤੇ ਆਪਾਂ ਨੇ ਕੱਢ ਕੇ ਇਸ ਪਲੇਟ ਦੇ ਵਿੱਚ ਰੱਖ ਲਿਆ ਹੈ। ਥੋੜ੍ਹੇ ਜਿਹੇ ਆਲੂ ਇਹ ਆਪਣੇ ਸੁੱਕ ਜਾਣ। ਗੈਸ ਦੇ ਉੱਪਰ ਆਪਾਂ ਨੇ ਕੜਾਹੀ ਰੱਖੀ ਆ ਤੇ ਕੜਾਹੀ ਦੇ ਵਿੱਚ ਪਾ ਦੇਵਾਂਗੇ ਆਪਾਂ ਸਰ੍ਹੋਂ ਦਾ ਤੇਲ। ਤੇਲ ਨੂੰ ਗਰਮ ਹੋਣ ਦੇਵਾਂਗੇ। ਸਰ੍ਹੋਂ ਦਾ ਤੇਲ ਗਰਮ ਹੋਣ ਤੋਂ ਬਾਅਦ ਇੱਕ ਚਮਚ ਪਾ ਦੇਵਾਂਗੇ ਆਪਾਂ ਜੀਰੇ ਦਾ ਤੇ ਨਾਲ ਹੀ ਆਪਾਂ ਆਲੂ। ਅੱਧਾ ਚਮਚ ਨਮਕ ਦਾ ਐਡ ਕਰ ਦੇਵਾਂਗੇ। ਨਾਲ ਨਾਲ ਆਪਾਂ ਹਿਲਾਈ ਜਾਵਾਂਗੇ। ਇਸ ਤਰ੍ਹਾਂ ਆਲੂਆਂ ਨੂੰ ਆਪਾਂ ਨੇ ਫਰਾਈ ਕਰ ਲੈਣਾ ਹੈ। ਤਿੰਨ ਮਿੰਟ ਤੱਕ ਢੱਕ ਕੇ ਪਕਾਵਾਂਗੇ। ਹਲਦੀ, ਲਾਲ ਮਿਰਚ, ਆਮਚੂਰ ਦਾ ਪਾਊਡਰ। ਅਚਾਰ ਨੂੰ ਚਟਪਟਾ ਬਣਾਉਣ ਵਾਸਤੇ ਆਪਾਂ ਨੇ ਆਮਚੂਰ ਦਾ ਪਾਊਡਰ ਪਾਇਆ ਹੈ। ਜੇਕਰ ਤੁਹਾਡੇ ਕੋਲ ਆਮਚੂਰ ਦਾ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋ। ਇਸ ਤਰ੍ਹਾਂ ਲੰਬਾਈ ਦੇ ਵਿੱਚ ਕੱਟ ਕੇ ਹਰੀਆਂ ਮਿਰਚਾਂ।
ਲਓ ਜੀ, ਆਪਾਂ ਨੇ ਪੰਜ ਮਿੰਟ ਦੇ ਵਿੱਚ ਹੀ ਆਲੂਆਂ ਦਾ ਅਚਾਰ ਜਿਹੜਾ ਬਣਾ ਕੇ ਤਿਆਰ ਕਰ ਲਿਆ ਹੈ। ਤੇ ਹੁਣ ਆਪਾਂ ਗੈਸ ਕਰ ਦਵਾਂਗੇ ਬੰਦ। ਆਗੇ ਦੋ ਮਿੰਟ ਤੱਕ ਇਹ ਆਲੂ ਦੇ ਅਚਾਰ ਨੂੰ ਆਪਾਂ ਠੰਡਾ ਕਰ ਲਵਾਂਗੇ। ਅਚਾਰ ਨੂੰ ਠੰਡਾ ਹੋਣ ਤੋਂ ਬਾਅਦ ਅਚਾਰ ਨੂੰ ਦੋ ਮਿੰਟ ਤੱਕ ਆਪਾਂ ਠੰਡਾ ਕਰ ਲਿਆ ਤੇ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਸਿਰਕਾ। ਤੇ ਥੋੜ੍ਹੀ ਜਿਹੀ ਆਪਾਂ ਐਡ ਕਰ ਦੇਵਾਂਗੇ ਕਲੌਂਜੀ। ਆਲੂ ਦਾ ਬਹੁਤ ਹੀ ਟੇਸਟੀ ਤੇ ਚਟਪਟਾ ਅਚਾਰ ਆਪਾਂ ਨੇ ਬਣਾ ਕੇ ਤਿਆਰ ਕਰ ਲਿਆ ਹੈ। ਤੁਸੀਂ ਮੇਰੇ ਇਸ ਤਰੀਕੇ ਨਾਲ ਇੱਕ ਵਾਰ ਅਚਾਰ ਨੂੰ ਜ਼ਰੂਰ ਬਣਾ ਕੇ ਦੇਖਿਓ, ਚਾਹੇ ਤੁਸੀਂ ਰੋਟੀ ਗਿਲ ਖਾਓ, ਚਾਹੇ ਪਰੌਂਠੇ ਗਿਲ। ਇਸ ਅਚਾਰ ਨੂੰ ਬਣਾਉਣ ਵਾਸਤੇ ਆਪਣਾ ਸਮਾਂ ਵੀ ਘੱਟ ਲੱਗਦਾ ਏ ਤੇ ਇਹ ਅਚਾਰ ਛੇਤੀ ਬਣ ਜਾਂਦਾ ਏ। ਇੱਕ ਹਫ਼ਤੇ ਤੱਕ ਇਸ ਅਚਾਰ ਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ। ਜੇਕਰ ਬੱਚੇ ਨਹੀਂ ਪਸੰਦ ਕਰਦੇ ਸਵੇਰੇ ਟਿਫਨ ਵਿੱਚ ਸਬਜ਼ੀ ਲੈ ਕੇ ਜਾਣਾ, ਤਾਂ ਤੁਸੀਂ ਇਸ ਤਰ੍ਹਾਂ ਦਾ ਅਚਾਰ ਬਣਾ ਕੇ ਬੱਚਿਆਂ ਨੂੰ ਟਿਫਨ ਦੇ ਵਿੱਚ ਪਾ ਸਕਦੇ ਹੋ। ਇਸ ਤਰ੍ਹਾਂ ਦਾ ਆਲੂਆਂ ਦਾ ਅਚਾਰ ਬੱਚੇ ਖਾ ਕੇ ਬਹੁਤ ਖੁਸ਼ ਹੋਣਗੇ।
ਮੇਰੀ ਅੱਜ ਦੀ ਵੀਡੀਓ ਦੇਖਣ ਵਾਸਤੇ ਤੁਹਾਡਾ ਧੰਨਵਾਦ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਤੇ ਸਾਡੀਆਂ ਹੋਰ ਰੈਸਪੀਆਂ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਜਦ ਤੱਕ ਸਤਿ ਸ਼੍ਰੀ ਅਕਾਲ।